ਕੀ ਨਾਮ ਹੈ ਜੀ ਆਪਣਾ?
ਆਪਣਾ ਦਿਨੇਸ਼ ਆ ਮੇਰਾ ਜੀ।
ਕਬੱਡੀ ਦੇ ਵਿੱਚ ਕਿਸ ਨਾਮ ਦੇ ਨਾਲ ਜਾਣੇ ਜਾਂਦੇ ਆ?
ਕਬੱਡੀ 'ਚ ਕਾਟੋ ਕਹਿੰਦੇ ਮੈਨੂੰ।
ਕਬੱਡੀ ਦੇ ਵਿੱਚ ਇੱਕ ਜੱਫਾ ਲਾਉਂਦੇ ਆ, ਇੱਕ ਰੇਡਾਂ ਪਾਉਂਦੇ ਆ। ਤੁਹਾਡੀ ਸੇਵਾ ਗਰਾਊਂਡ ਦੇ ਵਿੱਚ ਕਿਸ ਪਾਸੇ ਲੱਗਦੀ ਆ?
ਮੈਂ ਰੇਡਰ ਹਾਂ ਜੀ, ਰੇਡਾਂ ਪਾਉਣਾ।
ਤੁਸੀਂ ਰੇਡਾਂ ਪਾਉਂਦੇ ਹੋ।
ਹਾਂਜੀ।
ਕਦ ਕਦਾ ਸ਼ੌਂਕ ਹੈ ਇਸ ਕਬੱਡੀ ਦੇ ਵਿੱਚ?
ਮੈਨੂੰ ਹੋ ਗਏ 3-4 ਕੁ ਸਾਲ ਹੋ ਗਏ ਖੇਡਦੇ ਨੂੰ।
ਜਦੋਂ ਗਰਾਊਂਡ ਦੇ ਵਿੱਚ ਕਾਟੋ ਨਾਮ ਕਾਟੋ ਕਾਟੋ ਜਾਣਿਆ ਜਾਂਦਾ JABBOWAL, ਵਿਸ਼ੇਸ਼ ਤੌਰ ਤੇ ਕਿੱਦਾਂ ਦਾ ਮਹਿਸੂਸ ਹੁੰਦਾ?
ਹਾਂਜੀ। ਬਹੁਤ ਵਧੀਆ ਮਹਿਸੂਸ ਹੁੰਦਾ ਜੀ। ਹੁਣ ਜਿੱਦਾਂ ਸਾਡਾ ਨਾਂ ਲੈਂਦੇ ਆ ਅਤੇ ਬਹੁਤ ਜਾਣੇ ਦੇਖਣ ਵਾਲੇ ਹੁੰਦੇ ਦਰਸ਼ਕ, ਅਤੇ YouTube 'ਤੇ ਵੀ ਲਾਈਵ ਚੱਲਦਾ ਹੁੰਦਾ।
ਜੀ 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 ਜੀ।
ਜਦੋਂ ਸਾਡਾ ਨਾਂ ਲੈਂਦੇ ਪਤਾ ਲੱਗਦਾ ਕਿ ਮੁੰਡਾ ਖੇਡਦਾ ਆ ਤਾਂ ਮਨ।
ਖਿਡਾਰੀਆਂ ਦਾ ਮੁੱਲ ਨਹੀਂ ਪੈਂਦਾ ਪੂਰਾ,
ਹਾਂਜੀ, ਮੁੱਲ ਇੱਦਾਂ ਚੰਗੀ ਚੀਜ਼ ਦਾ ਮੁੱਲ ਘੱਟੇ ਪੈਂਦਾ ਹੁੰਦਾ ਜੀ।
ਕਿਉਂਕਿ ਦੇਖੋ ਖਿਡਾਰੀਆਂ ਲਈ ਨੌਕਰੀਆਂ ਚਾਹੀਦੀਆਂ, ਖੇਡ ਤੋਂ ਬਾਅਦ ਜਦੋਂ ਬਿਰਧਪਨ ਹੁੰਦਾ ਵੱਡੀਆਂ ਪੈਨਸ਼ਨਾਂ ਚਾਹੀਦੀਆਂ, ਕਿਉਂਕਿ ਜਿਹੜੀ ਇਹ ਖੇਡ ਹੈ ਇਹ ਤਾਂ ਜ਼ੋਰ ਦੀ ਚੀਜ਼ ਹੈ।
ਹਾਂਜੀ। ਹਾਂਜੀ।
ਜੋ ਜਵਾਨੀ ਤੋਂ ਬਾਅਦ ਦੇ ਵਿੱਚ ਬਿਰਧਪਨ ਵੀ ਆਉਂਦਾ।
ਹਾਂਜੀ, ਇਹ ਗੱਲ ਤਾਂ ਹੈਗੀ। ਹਾਂਜੀ।
ਖਿਡਾਰੀਆਂ ਨੂੰ ਜਦੋਂ ਕੋਈ ਉੱਚੀ ਨੀਵੀਂ ਗੱਲਬਾਤ ਹੁੰਦੀ ਕੋਈ ਵਾਹ ਨਹੀਂ ਫੜਦਾ। ਕੀ ਮੈਸੇਜ ਦੇਣਾ ਚਾਹੁੰਦੇ ਆ?
ਮੈਸੇਜ ਇਹੀ ਆ, ਹੁਣ ਜੇ ਚੰਗੀ ਚੀਜ਼ ਹੈ ਕੋਈ, ਉਹਦੇ ਵੱਲੋਂ ਘੱਟ ਜਾਂਦੇ ਆ।
ਜੀ ਜੀ ਜੀ।
ਜੇ ਕੋਈ ਮਾੜੀ ਚੀਜ਼ ਹੈ, ਸਾਰੇ ਨੇ ਉੱਧਰ ਨੂੰ ਤੁਰ ਪੈਣਾ।
ਉਧਰ ਨੂੰ ਤੁਰਨਾ ਜੀ।
ਇਹ ਚੱਕਰ ਹੈ। ਹੁਣ ਜੇ ਕੋਈ ਭਲਵਾਨੀ ਕਰਦਾ ਆ, ਗੇਮ ਕਰਦਾ ਆ, ਅਤੇ ਕੋਈ ਕੋਈ ਦੇਖ ਕੇ ਖੁਸ਼ ਹੈ ਉਹਨਾਂ ਨੂੰ।
ਜੀ ਜੀ। ਖੁਸ਼ ਹੈ ਜੀ। ਜੀ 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 ਜੀ।
ਬਲਕਿ ਇਹ ਚੰਗੀ ਚੀਜ਼ ਆ ਸਿਹਤ ਲਈ ਵੀ।
ਇਹ ਤਾਂ ਜ਼ੋਰ ਹੈ ਜੀ।
ਹਾਂਜੀ, ਇਹ ਆਪਣੀ ਮਿਹਨਤ ਆ।
ਜੀ, ਮਿਹਨਤ ਹੈ ਜੀ।
ਹੁਣ ਸਾਰੇ ਇਹੀ ਦੇਖਦੇ ਰਹਿੰਦੇ ਆ ਕਿ ਮੁੰਡੇ ਖੇਡਦੇ ਆ, ਖੇਡਦੇ ਆ ਜੀ, ਆਹ ਕਰ। ਉਹਨਾਂ ਨੂੰ ਇਹ ਨਹੀਂ ਪਤਾ ਪਿੱਛੇ ਮਿਹਨਤ ਕਿੰਨੀ ਕਰਦੇ।
ਜੀ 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 ਜੀ।
ਹੁਣ ਉਹ ਸਾਨੂੰ ਪਤਾ ਅਸੀਂ ਸ਼ਾਮ ਨੂੰ ਕਿੱਦਾਂ ਆ ਕੇ ਮਿਹਨਤ ਕਰੀਦੀ, ਆਪਣਾ ਖਾਈ ਪੀਦਾ ਆ, ਹੈ ਨਾ।
ਬਹੁਤ ਜੀ, ਬਿਲਕੁਲ ਬਿਲਕੁਲ।
ਉਹਨੀ ਬਸ ਨੰਬਰ ਦੇਖਣਾ ਕਿ ਨੰਬਰ ਲਿਆਂਦਾ ਕਿ ਨਹੀਂ ਲਿਆਂਦਾ।
ਇਹ ਇੱਕ ਚੀਜ਼ ਹੋਰ ਵੀ ਹੈ, ਜਿਹੜਾ ਜਿਸ ਖੇਡ ਦੇ ਨਾਲ ਜੁੜਿਆ ਹੋਇਆ ਉਹਦਾ ਕਿਸੇ ਹੋਰ ਪਾਸੇ ਧਿਆਨ ਵੀ ਨਹੀਂ ਜਾਂਦਾ।
ਹਾਂਜੀ।
ਮੰਨਦੇ ਹੋ ਇਸ ਗੱਲ ਨੂੰ?
ਹਾਂਜੀ, ਇਹ ਗੱਲ ਤਾਂ ਹੈਗੀ ਆ। ਫਿਰ ਬੰਦਾ ਉਹੀ ਚੀਜ਼ ਸੋਚਦਾ ਕਿ ਮੈਂ ਆਹ ਚੀਜ਼ ਖਾਣੀ ਆ, ਮੈਨੂੰ ਤਕੜਾ ਹੋਵਾਂ, ਫਿਰ ਮੈਂ ਗਰਾਊਂਡ 'ਚ ਵਧੀਆ ਦਿਸਾਂ।
ਜੀ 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 ਜੀ। ਕਿਉਂਕਿ ਮਨ ਦੀ ਇਕਾਗਰਤਾ ਚਾਹੀਦੀ। ਜਦੋਂ ਗਰਾਊਂਡ ਦੇ ਵਿੱਚ ਤਾੜੀਆਂ ਵੱਜਦੀਆਂ ਕਿੰਨੀ ਕੁ ਖੁਸ਼ੀ ਮਹਿਸੂਸ ਹੁੰਦੀ,
ਹਾਂਜੀ। ਖੁਸ਼ੀ ਤਾਂ ਹੁੰਦੀ ਹੈ ਜੀ, ਮਿਹਨਤ ਦਾ ਜਦੋਂ ਮੁੱਲ ਪੈਂਦਾ ਫਿਰ ਹਰੇਕ ਬੰਦੇ ਨੂੰ ਖੁਸ਼ੀ ਹੁੰਦੀ, ਚਾਹੇ ਕੋਈ ਵੀ ਹੋਵੇ।
ਕਿਉਂਕਿ ਭੁੱਲ ਜਾਂਦਾ ਫਿਰ ਉਸ ਸਮੇਂ ਦਾ, ਜਿਹੜੀਆਂ ਸਖਤ ਮਿਹਨਤਾਂ ਕੀਤੀਆਂ ਹੋਈਆਂ ਆ ਉਹ ਸਾਰੀਆਂ ਭੁੱਲ ਜਾਂਦੀਆਂ ਜਦੋਂ ਉਹ ਤਾੜੀਆਂ ਦੇ ਨਾਲ ਇੱਥੇ ਸਪੈਸ਼ਲ ਕਾਟੋ ਕਾਟੋ ਗਰਾਊਂਡ ਦੇ ਵਿੱਚ ਹੁੰਦੀ ਆ।
ਹਾਂਜੀ। ਹਾਂਜੀ। ਹਾਂਜੀ ਹਾਂਜੀ, ਇਹ ਗੱਲ ਤਾਂ ਹੈਗੀ ਆ ਸਾਡੇ।
ਨੌਜਵਾਨਾਂ ਨੂੰ ਕੀ ਕਹਿਣਾ ਚਾਹੁੰਦੇ ਆ?
ਨੌਜਵਾਨਾਂ ਨੂੰ ਇਹੀ ਕਹਿਣਾ ਚਾਹੁੰਦੇ ਹਾਂ ਕਿ ਤੁਸੀਂ ਫੋਨਾਂ ਤੋਂ ਦੂਰ ਹੋ ਕੇ, ਗਲਤ ਕੰਮਾਂ ਨੂੰ ਛੱਡ ਕੇ ਗਰਾਊਂਡ 'ਚ ਆਓ, ਆਪਣੀ ਮਿਹਨਤ ਲਾਓ, ਵਧੀਆ ਖਾਓ ਪੀਓ, ਘਰਦਿਆਂ ਦਾ ਵੀ ਨਾਂ ਰੋਸ਼ਨ ਕਰੋ ਅਤੇ ਆਪਣਾ ਵੀ ਨਾਂ ਰੋਸ਼ਨ ਕਰੋ।
ਜੀ ਜੀ, ਬਹੁਤ ਬਹੁਤ ਸ਼ੁਕਰੀਆ।